ਅਮਰਸਾ ਦੇ ਧਾਰਮਿਕ ਸਥਾਨਾਂ ਦੇ ਚੋਰੀ ਕਰਨ ਵਾਲੇ ਦੋ ਚੋਰਾਂ ਨੂੰ ਪੁਲਿਸ ਨੇ ਲਿਆ ਫਾੜੇ ਸੁੱਟਿਆ ਸਲਾਖਾਂ ਦੇ ਪਿਛੇ ਇੱਕ ਉਹਨਾਂ ਕੋਲੋਂ ਚਾਰ ਮੋਟਰਸਾਈਕਲ ਕਿਤੇ ਗ੍ਰਿਫਤਾਰਾਂ ਦੇ ਜਿਹੜਾ ਕਾਫੀ ਲੰਬੇ ਸਮੇਂ ਤੋਂ ਧਾਰਮਿਕ ਸਥਾਨਾਂ ਤੇ ਇਹ ਲੋਪ ਜਿਹੜੇ ਗਏ ਸੀ ਚੋਰੀ ਕਰਦੇ ਸੀ ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦੇ ਸੀ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਹ ਦੋ ਚੋਰ ਜਿਹੜੇ ਇਥੇ ਤੁਰੇ ਫਿਰਦੇ ਗਏ ਪੁਲਿਸ ਨੇ ਲਿਆ ਉਹਨਾਂ ਫਾੜੇ ਕਾਰ ਨੇ ਵੱਡੇ ਖਾਸੇ ਕੀ ਕਾਰ ਇਹਦੇ ਪੁੱਛਦੇ ਵੱਡੇ ਅਧਿਕਾਰੀ ਬਣੇ ਤਾਂ ਸਾਡੇ ਚੈਨਲ ਸੁਪਰੀ ਟਾਈਮ ਚੈਨਲ ਨਾਲ ਦੇ ਵਿੱਚ ਮਾਨਯੋਗ ਸੀਪੀ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਕੋਲਰ ਆਈਪੀਐਸ ਸ੍ਰੀ ਵਿਜੇ ਆਲਮ ਜੀ ਪੀਪੀਐਸ ਸ੍ਰੀ ਨਵਜੋਤ ਸਿੰਘ ਜੀ ਐਡੀਸੀਪੀ 3 ਸ੍ਰੀ ਕੁਰੇਂਦਰ ਕੁਰੇਂਦਰਪਾਲ ਸਿੰਘ ਸਿੱਧੂ ਏਸੀਪੀ ਈਸਟ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੱਲੂ ਘਰੇ ਦੇ ਸਬੰਧ ਚ ਤੇ ਇਲੈਕਸ਼ਨਾਂ ਦੇ ਸਬੰਧ ਜਿਹੜਾ ਕੋਰਟ ਆਫ ਕੰਡਕਟ ਲੱਗਾ ਹੋਇਆ ਹੈ ਬਹੁਤ ਸ਼ਕਤੀ ਦੇ ਨਾਲ ਜਿਹੜਾ 체కింగ్ ਕੀਤੀ ਜਾਂਦੀ ਹੈ ਇਸੇ ਦੌਰਾਨ ਏਐਸਆਈ ਪ੍ਰੀਮ ਸਿੰਘ ਏਐਸਆਈ ਬਲਦੇਵ ਸਿੰਘ ਤੇ ਸਬ ਇੰਸਪੈਕਟਰ ਰਜੀਸ਼ ਕੁਮਾਰ ਜੀ ਇਹ ਕਵਕਵਕ ਟੀਮਾਂ ਦੇ ਨਾਲ ਇਲਾਕੇ ਦੇ ਵਿੱਚ ਗਸ਼ਤ ਲਈ ਨਿਕਲੇ ਸੀ ਇਨਫਰਮੇਸ਼ਨ ਆਈ ਕਿ ਧਾਰਮਿਕ ਸਥਾਨਾਂ ਤੋਂ ਦੋ ਪੁਰਾਣੇ ਜਿਹੜੇ ਕਾਫੀ ਉਹਨਾਂ ਤੇ ਮੁਕਦਮੇ ਦਰਜ ਨੇ ਰਣਜੀਤ ਸਿੰਘ ਇਨੀ ਸੰਭੰਗਾ ਇਕ ਕਾਲਗੜ੍ਹ ਟਪਈਆਂ ਦਾ ਆ ਰਾਹੁਲ ਪ੍ਰੀਤ ਸਿੰਘ ਇਹ ਹੈਗਾ ਠੱਠੀਖਾਰਾ ਜ਼ਿਲ੍ਹਾ ਤਰਨਤਾਰਨ ਤੋਂ ਇਸ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਧਾਰਮਿਕ ਸਥਾਨਾਂ ਦਰਬਾਰ ਸਾਹਿਬ ਗੁਰਦੁਆਰਾ ਸੀਤਾ ਸਾਹਿਬ ਅਤੇ ਹੋਰ ਜਿਹੜੇ ਭੀਲਪੜ ਢੱਕੇ ਵਾਲੇ ਇਲਾਕੇ ਉਹਨਾਂ ਦੇ ਵਿੱਚੋਂ ਇਹ ਬਾਈਕ ਚੋਰੀ ਕਰਕੇ ਲੈ ਜਾਂਦੇ ਸੀਗੇ ਇਹਨਾਂ ਨੂੰ ਬਾਈਕ ਚੋਰੀ ਕਰਦੇ ਆ ਇਹਨਾਂ ਨੇ ਪ੍ਰੀਤ ਸਿੰਘ ਉਹਨਾਂ ਨੇ ਇਹਨਾਂ ਨੇ ਮੇਰੀ ਪਾਰਟੀ ਨੇ ਗੋਸ਼ਤਾਰ ਕੀਤਾ ਦੌਰਾਨੇ ਪੁਸ਼ਕਸ਼ ਨੇ ਚਾਰ ਮੋਟਰਸਾਈਕਲਸ ਬਲੈਂਡਰ ਇੱਕ ਪੈਸ਼ਨ ਪਲੱਸ ਇੱਕ ਟੀਵੀ ਟੀਵੀਐਸ ਔਰ ਇੱਕ ਬਲਟੀਨਾ ਮੋਟਰਸਾਈਕਲ ਜਿਹੜੇ ਨੇ ਹੁਣ ਤੱਕ ਸੱਤ ਮੋਟਰਸਾਈਕਲ ਰਿਕਵਰ ਕਰਾਏ ਨੇ ਅੱਜ ਫਿਰ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ ਰਿਮਾਂਡ ਲੈ ਕੇ ਔਰ ਵੀ ਜਿਹੜੇ ਇਹਨਾਂ ਨੇ ਦੋ ਮੋਟਰਸਾਈਕਲ ਦੱਸੇ ਆ ਤਰਨਤਾਰਨ ਵਾਲੀ ਸਾਈਡ ਤੇ ਉਹ ਵੀ ਜਿਹੜੇ ਮੋਟਰਸਾਈਕਲ ਨੇ ਉਹ ਰਿਕਵਰ ਕਰਕੇ ਤੇ ਜਿਹੜਾ ਵੱਤਵੱਤ ਜਿੰਨਾ ਕੋਲ ਰਿਕਵਰੀ ਕੀਤੀ ਜਾਊਗੀ ਤੇ ਸਲਾਖਾਂ ਵਿੱਚ ਭੇਜਿਆ ਜਾਏ ਪਰ ਇਹਨਾਂ ਦੋਵਾਂ ਦੋਸ਼ੀਆਂ ਦਾ ਵਿਚ ਆਪਸ ਦੇ ਵਿੱਚ ਰਿਲੇਸ਼ਨ ਕੀ ਹੈ ਇਹ ਜਿਹੜਾ ਮਾਮਾ ਭਨੇਵਾ ਜੀ ਇਹ ਲਗਾਤਾਰ ਜਿਹੜਾ ਚੋਰੀਆਂ ਕਰਦੇ ਆ ਜਿਹੜਾ ਇਹ ਮਾਮਾ ਵਾ ਰਣਜੀਤ ਸਿੰਘ ਇਹ ਕਾਲਗੜ੍ਹ ਤੇ ਪਈਆਂ ਰਹਿੰਦਾ ਜਿਹੜਾ ਖਾਰੇ ਵਾਲਾ ਮੁੰਡਾ ਉਹ ਰਾਹੁਲ ਪ੍ਰੀਤ ਇਹ ਵੀ ਉਹਦੇ ਕੋਲ ਮਾਮੇ ਕੋਲ ਹੀ ਇੱਥੇ ਜ਼ਿਆਦਾ ਰਹਿੰਦਾ ਆਪਣੇ ਪਿੰਡ ਵੀ ਰਹਿੰਦਾ ਤੇ ਇਹ ਨਸ਼ੇ ਨਹੀਂ ਕਰਦੇ ਅਜੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ ਪਾਰਟ ਇਨਵੈਸਟੀਗੇਸ਼ਨ ਆ ਜੋ ਵੀ ਗੱਲ ਸਾਹਮਣੇ ਆਊ ਨਸ਼ੇ ਵਾਲੀ ਵੀ ਆਊਗੀ ਤੇ ਉੱਤੇ ਵੀ ਵੱਖ-ਵੱਖ ਤਰ੍ਹਾਂ ਨਾਲ ਕਸ਼ਿਸ਼ ਕੀਤੀ ਜਾਊਗੀ ਔਰ ਕਾਰਵਾਈ ਕੀਤੀ ਜਾਊ। ਇਹ ਮਹਿੰਦਰਾ ਜਿਹੜਾ ਰਣਜੀਤ ਸਿੰਘ ਆ ਇਹਦੇ ਤੇ ਦੋ ਮੁਕਦਮੇ ਐ ਐਨਡੀਪੀਐਸ ਅਗਰਦੇ ਆ ਤੇ ਇੱਕ ਚੋਰੀ ਦਾ ਮੁਕਦਮਾ ਦਰਜ ਆ। ਜਿਹੜਾ ਦੂਸਰਾ ਵਾ ਉਹਦੀ ਪਾਈ ਸਾਈਡੀ ਦੇ ਵਿੱਚ ਅਜੇ ਕੁਝ ਨਹੀਂ ਆ ਰਿਹਾ ਫਿਰ ਵੀ ਉਹਦੇ ਥਾਣੇ ਤੋਂ ਕਨਫਰਮ ਕੀਤਾ ਜਾ ਰਿਹਾ ਆ। ਜੋ ਵੀ ਇਹਨਾਂ ਨੇ ਪਹਿਲਾਂ ਵਾਰ ਦਾ ਤਾਂ ਕੀਤੀਆਂ ਹੋਣਗੀਆਂ ਉਹ ਵੀ ਸਾਹਮਣੇ ਨਾਲ ਲਿਖ ਕੇ ਭੇਜੀ ਜਾਣਗੀਆਂ ਉਹ ਮੋਟਰਸਾਈਕਲ ਚੋਰੀ ਕਰਕੇ ਕਿਸੇ ਨੂੰ ਵੇਚਦੇ ਸੀ ਆਪਾਂ ਮੋਟਰਸਾਈਕਲ ਜਿਹੜੇ ਇਹ ਆਪਾਂ ਰਿਕਵਰ ਕੀਤੇ ਇਹਦੇ ਇਹਨਾਂ ਦੇ ਕੋਲੋਂ ਅਜੇ ਹੋਏ ਜਿਹੜੇ ਕਿਸੇ ਨੂੰ ਅੱਗੇ ਵੇਚੇ ਹੋਣਗੇ ਉਹਦੇ ਤੇ ਅਜੇ ਤਫ਼ਤੀਸ਼ ਚੱਲੀ ਆ ਰਹੀ ਹੈ ਰਿਮਾਂਡ ਲਵਾਂਗੇ ਜਿੱਥੇ-ਜਿੱਥੇ ਵੀ ਇਹਨਾਂ ਨੇ ਵੇਚੇ ਹੋਣਗੇ ਲੈ ਕੇ ਉਹ ਰਿਕਵਰ ਕਰਕੇ ਸਾਰੇ ਉਹਨਾਂ ਨੂੰ ਵੀ ਨਾਲ ਚਾਰਜਸ਼ੋ ਯਾਰਾਂ ਦੇ ਵਿੱਚ شمار ਕੀਤਾ ਜਾਊਗਾ ਇਹ ਮਾਮਾ ਬਨੇ ਮਾਰੀਆਂ ਕਿ ਜਾਂ ਫਿਰ ਹੋਰ ਵੀ ਇਹਨਾਂ ਨਾਲ ਬਨੇ ਡੈਚ ਹੋ ਸਕਦੇ ਅਜੇ ਤੱਕ ਜੋ ਗੱਲ ਸਾਹਮਣੇ ਆਈ ਜੀ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਗੱਲ ਸਾਹਮਣੇ ਆਊ ਦੱਸੀ ਜਾਊ। ਅੱਜ ਇਹਨਾਂ ਦਾ ਵੀ ਰਿਮਾਂਡ ਲਿਖਤਾ ਜਾਏਗਾ। ਹਾਂ ਜੀ ਰਿਮਾਂਡ ਲਵਾਂਗੇ ਜੀ ਇਹਨਾਂ ਦਾ ਰਿਮਾਂਡ ਲਿਖਿਆ ਆ। ਜਿੰਨਾਂ ਨੂੰ ਰਿਮਾਂਡ ਮਿਲਿਆ 3 ਦਿਨ ਦਾ ਲਿਖਿਆ ਹੈ। ਔਰ ਉਹਦੇ ਵਿੱਚ ਬੱਦ ਤੋਂ ਬੱਦ ਕੋਸ਼ਿਸ਼ ਕਰਕੇ ਜਿਹੜਾ ਉਹ ਤਫ਼ਤੀਸ਼ ਅਮਲ ਚੀਂ ਹੁੰਦੀ ਆ। ਜਿਆਦਾਤਰ ਜਿਹੜਾ ਧਰਮਿਕ ਸਥਾਨ ਕੋਈ 300 ਸੈਕਲ ਜਿਆਦਾ ਚੋਰੀ ਕੀਤੇ ਕਰਦੇ ਸੀ ਜਿਹੜਾ ਪਹਿਲਾ ਮੋਟਰਸਾਈਕਲ ਆਪਾਂ ਇਹਨਾਂ ਕੋ ਜਿਹਦੇ ਉੱਤੇ ਸੀਗੇ ਸਵਾਰ ਇਹ ਦਰਬਾਰ ਸਾਹਿਬ ਤੋਂ ਚੋਰੀ ਕੀਤਾ ਸੀ ਜਿਹੜਾ ਸੈਕੰਡੀ ਦੂਸਰਾ ਪਲਟੀਨਾ ਤੇ ਘੌਰ ਮੋਟਰਸਾਈਕਲ ਇਹਨਾਂ ਨੇ ਰਿਕਵਰ ਕਰਾਇਆ ਸੀ ਪਲੈਂਡਰ ਇਹਨਾਂ ਛੀਦਾ ਸਾਹਿਬ ਤੋਂ ਚੋਰੀ ਕੀਤਾ ਇਸ ਤੋਂ ਇਲਾਵਾ ਹੋਰ ਵੱਖ-ਵੱਖ ਜਗ੍ਹਾ ਤੋਂ ਕੀਤੇ ਨੇ ਚੋਰੀ ਤੇ ਬਾਕੀ ਵੀ ਜਿਹੜੀ ਪੋਸ਼ਕ ਵਿੱਚ ਗੱਲ ਸਾਹਮਣੇ ਆਉਂਦੀ